ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾਕੀਦ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਜਿਹੜੀ SIT 328 ਸਰੂਪਾਂ ਦੇ ਮਸਲੇ ਦੇ ਵਿੱਚ ਬਣਾਈ ਗਈ ਹੈ, ਉਸ ਨੂੰ ਪੂਰਾ ਰਿਕਾਰਡ ਦੇਣਾ, ਉਹਨਾਂ ਦੇ ਨਾਲ ਪੂਰਾ ਤਾਲਮੇਲ ਹੈ, ਉਹਨਾਂ ਨੂੰ ਪੂਰਾ ਸਹਿਯੋਗ ਦੇਣਾ। ਪਰ SIT ਵਾਰ-ਵਾਰ ਕਦੇ ਮੀਡੀਆ ਅੱਗੇ, ਕਦੇ ਅਦਾਲਤਾਂ ਦੇ ਅੱਗੇ ਇਹ ਕਹਿੰਦੀ ਹੋਈ ਦਿਖਾਈ ਜ਼ਰੂਰ ਦਿੱਤੀ ਹੈ ਕਿ SGPC ਕੋਲੋਂ ਹਲੇ ਰਿਕਾਰਡ ਆਣਾ ਹੈ, ਹਲੇ ਸਾਡੇ ਕੋਲ ਰਿਕਾਰਡ ਆਇਆ ਨਹੀਂ। ਲਾਸਟ ਹੀਅਰਿੰਗ ਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਪੰਜਾਬ ਸਰਕਾਰ ਨੇ ਇਹ ਕਿਹਾ ਕਿ ਮੌਖਿਕ ਤੌਰ ਤੇ, ਯਾਨੀ ਕਿ ਵਰਬਲੀ ਹਲੇ SGPC ਨੇ ਸਾਨੂੰ ਗੱਲਾਂ ਬਾਤਾਂ ਦੱਸੀਆਂ ਨੇ, ਪਰ ਲਿਖਤੀ ਤੌਰ ਤੇ ਹਲੇ ਤੱਕ ਸਾਡੇ ਕੋਲ ਰਿਕਾਰਡ ਆਇਆ ਨਹੀਂ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਕਿ ਅਸੀਂ ਤਾਂ 10 ਵਾਰ ਫੋਨ ਕਰ ਚੁੱਕੇ ਹਾਂ ਕਿ ਭਾਈ ਆ ਕੇ ਆਪਣਾ ਰਿਕਾਰਡ ਲੈ ਜਾਓ, ਪਰ ਰਿਕਾਰਡ ਲੈਣ ਆਏ ਨਹੀਂ। ਖੈਰ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੰਡੀਗੜ੍ਹ ਸਥਿਤ ਦਫ਼ਤਰ ਦੇ ਵਿੱਚ SIT ਦੀ ਟੀਮ ਪਹੁੰਚਦੀ ਹੈ ਤੇ ਉਹ ਸਾਰਾ ਰਿਕਾਰਡ ਹੈ ਜਿਹੜਾ ਉਹ ਲੈ ਲੈਂਦੀ ਹੈ। SIT ਦੀ ਟੀਮ ਬਾਹਰ ਆ ਕੇ ਇਹ ਜ਼ਰੂਰ ਕਹਿੰਦੀ ਹੈ ਕਿ ਜੋ ਰਿਕਾਰਡ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗਿਆ ਸੀ, ਉਹ ਰਿਕਾਰਡ ਫਿਲਹਾਲ ਸਾਨੂੰ ਨਹੀਂ ਮਿਲਿਆ, ਪੂਰਾ ਰਿਕਾਰਡ ਸਾਨੂੰ ਨਹੀਂ ਮਿਲਿਆ। ਇਸ ਤੇ ਹੁਣ ਆਪਾਂ ਇਹ ਦੇਖਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਹਿੰਦੀ ਹੈ। ਸੋ SGPC ਬਨਾਮ SIT, ਲੰਬੇ ਸਮੇਂ ਤੋਂ ਇਹ ਤਕਰਾਰ ਹੈ ਜਿਹੜੀ ਇਹ ਚੱਲਦੀ ਆ ਰਹੀ ਹੈ। 328 ਪਾਵਨ ਸਰੂਪਾਂ ਦੀ ਜਾਂਚ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ SGPC ਨੇ SIT ਨੂੰ ਪੂਰਾ ਰਿਕਾਰਡ ਹੈ ਜਿਹੜਾ ਅੱਜ ਸੌਂਪ ਦਿੱਤਾ। SIT ਭਾਵੇਂ ਕੀ ਕਹਿ ਰਹੀ ਹੈ ਕਿ ਹਲੇ ਪੂਰਾ ਰਿਕਾਰਡ ਨਹੀਂ ਹੈ, ਪਰ SGPC ਕਹਿ ਰਹੀ ਹੈ ਕਿ ਅਸੀਂ ਸਾਰਾ ਰਿਕਾਰਡ ਦੇ ਦਿੱਤਾ। SGPC ਦੇ ਦਫ਼ਤਰ ਅੱਜ SIT ਦੀ ਟੀਮ ਪਹੁੰਚੀ ਹੈ ਤਾਂ ਉਸਨੇ ਸਾਰਾ ਰਿਕਾਰਡ ਆਪਣੇ ਅਧੀਨ ਕਰ ਲਿਆ। SIT ਦਾ ਦਾਅਵਾ ਰਿਕਾਰਡ ਮਿਲਿਆ ਪਰ ਪੂਰਾ ਨਹੀਂ, ਜਦਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਕਿ ਅਸੀਂ ਰਿਕਾਰਡ SIT ਨੂੰ ਪੂਰੇ ਦਾ ਪੂਰਾ ਸੌਂਪ ਦਿੱਤਾ। ਜੋ ਵੀ ਨੁਕਾਤੀ ਸਵਾਲ ਉਹਨਾਂ ਨੇ ਬਣਾਏ ਸੀਗੇ, ਇੱਕ ਇੱਕ ਸਵਾਲ ਦਾ ਜਵਾਬ ਸਾਰਾ ਕੁਝ ਉਹਨਾਂ ਨੂੰ ਦੇ ਦਿੱਤਾ। ਭਗਵੰਤ ਮਾਨ ਦੇ ਮਿਸਕਮਿਊਨੀਕੇਸ਼ਨ ਵਾਲੇ ਬਿਆਨ ਉੱਤੇ SIT ਦੀ ਪ੍ਰਤੀਕਿਰਿਆ, ਯਾਨੀ ਕਿ SIT ਨੇ ਆਪਣੀ ਕੀ ਪ੍ਰਤੀਕਿਰਿਆ ਦਿੱਤੀ ਹੈ, ਉਹਨਾਂ ਨੇ ਗੋਲ-ਮੋਲ ਜਵਾਬ ਦਿੰਦਿਆਂ ਕਿਹਾ ਕਿ ਸਿੱਧੇ ਤੌਰ ਤੇ ਨਹੀਂ, ਪਰ ਆਈਡੀਆ ਤਾਂ ਸਭ ਨੂੰ ਹੁੰਦਾ ਹੀ ਹੈ। ਦਰਅਸਲ ਚੀਮਾ ਸਾਹਿਬ ਨੇ ਇਹ ਕਿਹਾ ਸੀਗਾ ਕਿ ਮਿਸਕਮਿਊਨੀਕੇਸ਼ਨ ਹੋ ਗਿਆ। ਮੰਗਲਵਾਰ ਨੂੰ ਮਾਮਲੇ ਸੰਬੰਧੀ ਸੁਣਵਾਈ ਹੋਈ ਸੀ ਤਾਂ ਉਸ ਦੌਰਾਨ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ SGPC ਨੇ ਹਾਈ ਕੋਰਟ ਦੇ ਵਿੱਚ ਸਾਰਾ ਰਿਕਾਰਡ ਤਿਆਰ ਹੋਣ ਦੀ ਗੱਲ ਕਹੀ ਸੀ। ਹਾਲਾਂਕਿ SIT ਨੇ ਕਿਹਾ ਕਿ ਰਿਕਾਰਡ ਜਿਹੜਾ ਸਾਨੂੰ ਨਹੀਂ ਮਿਲਿਆ। ਹੁਣ 30 ਜਨਵਰੀ ਨੂੰ ਹਾਈ ਕੋਰਟ ਦੇ ਵਿੱਚ, ਯਾਨੀ ਕਿ ਕੱਲ, ਮੁੜ ਤੋਂ ਸੁਣਵਾਈ ਹੋਵੇਗੀ ਤਾਂ ਪਤਾ ਲੱਗੇਗਾ ਕਿ ਅੱਗੇ ਬਣਦਾ ਕੀ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਨਾਮ SIT, ਸਭ ਤੋਂ ਪਹਿਲਾਂ SIT ਨੇ ਬਾਹਰ ਆ ਕੇ ਕੀ ਜਵਾਬ ਦਿੱਤਾ, ਕਿਉਂਕਿ ਪ੍ਰੈਸ ਹੋਵੇ, ਮੀਡੀਆ ਹੋਵੇ ਜਾਂ ਆਮ ਲੋਕ ਹੋਣ, ਸਾਰਿਆਂ ਦੇ ਮਨ ਦੇ ਵਿੱਚ ਇੱਕ ਗੱਲ ਤਾਂ ਜ਼ਰੂਰ ਹੈ ਨਾ, ਇਹ ਉਹੀ SIT ਹੈ ਜਿਸ SIT ਨੇ ਦਾਅਵਾ ਕੀਤਾ ਸੀ ਕਿ ਬੰਗਿਆਂ ਵਿਖੇ 169 ਸਰੂਪ ਨੇ ਜਿਹੜੇ ਗੁਰੂ ਮਹਾਰਾਜ ਦੇ, ਉਹ ਮਿਲ ਚੁੱਕੇ ਨੇ। ਬਾਅਦ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ SIT ਤੇ ਸਰਕਾਰ ਦੇ ਵਿਚਾਲੇ ਇੱਕ ਮਿਸਕਮਿਊਨੀਕੇਸ਼ਨ ਹੋ ਗਿਆ ਸੀਗਾ। ਇੰਨਾ ਵੱਡਾ ਮਿਸਕਮਿਊਨੀਕੇਸ਼ਨ, ਫਿਰ ਤੁਹਾਡੀ ਭਰੋਸੇਯੋਗਤਾ ਤੇ ਤਾਂ ਸਵਾਲ ਆਏਗਾ ਹੀ ਆਏਗਾ, ਖਾਸ ਤੌਰ ਤੇ SIT ਤੇ। ਇਸੇ ਕਰਕੇ ਪੱਤਰਕਾਰਾਂ ਨੇ ਉਹ ਸਵਾਲ ਦੁਹਰਾਇਆ, ਜਿਸ ਦਾ ਜਵਾਬ ਉਹਨਾਂ ਨੇ ਦਿੱਤਾ, ਇੱਕ ਆਈਡੀਆ ਤਾਂ ਹੁੰਦਾ ਹੀ ਹੈ।
ਜੋ ਮੁਕੱਦਮਾ ਨੰਬਰ 168 ਦੇ ਸਬੰਧ 'ਚ ਜੋ SGPC ਤੋਂ ਅਸੀਂ 13 ਤਰੀਕ ਨੂੰ SGPC ਦੇ ਦਫ਼ਤਰ ਵਿੱਚ ਆ ਕੇ ਰਿਕਾਰਡ ਹਾਸਲ ਕਰਨ ਲਈ ਇੱਕ ਐਪਲੀਕੇਸ਼ਨ ਦਿੱਤੀ ਸੀ। ਅੱਜ ਅਸੀਂ ਉਹਦੇ ਸਬੰਧ 'ਚ ਇੱਥੇ ਹਾਜ਼ਰ ਆਏ ਹਾਂ ਤੇ SGPC ਵੱਲੋਂ ਕਾਫੀ ਰਿਕਾਰਡ ਸਾਨੂੰ ਦਿੱਤਾ ਜਾ ਚੁੱਕਿਆ, ਜਿਸ ਦੀ ਹੁਣ ਅਸੀਂ ਪ੍ਰੋਪਰ ਇਹਨੂੰ ਐਨਾਲਾਈਜ਼ ਕਰਕੇ ਉਹਦੇ ਵਿੱਚ ਜੋ ਹੋਰ ਕੋਈ ਰਿਕਾਰਡ ਸਾਨੂੰ ਜੋ ਘੱਟ ਹੋਇਆ ਜਾਂ ਜਿਵੇਂ ਵੀ ਜੀ ਕੋਈ ਪ੍ਰੋਪਰ ਨਾ ਹੋਇਆ, ਉਹਦੀ ਦੁਬਾਰਾ ਮੰਗ ਕੀਤੀ ਜਾਊਗੀ, ਪਰ ਪਹਿਲਾਂ ਅਸੀਂ ਰਿਕਾਰਡ ਇੱਕ ਵਾਰੀ ਪ੍ਰੋਪਰ ਐਨਾਲਾਈਜ਼ ਕਰਾਂਗੇ।
ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇੱਕ ਦਿਨ ਬਿਆਨ ਦਿੱਤਾ ਸੀ ਵੀ ਬੰਗੇ ਦੇ ਡੇਰੇ ਦੇ ਵਿੱਚ ਸਰੂਪ ਮਿਲੇ ਆ, ਸਾਨੂੰ SIT ਨੇ ਦੱਸਿਆ। ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਕਹਿੰਦੇ ਆ ਵੀ SIT ਦੇ ਨਾਲ ਕੋਈ ਮਿਸਕਮਿਊਨੀਕੇਸ਼ਨ ਸੀਗੀ, ਉਹਨਾਂ ਨੇ ਗਲਤ ਜਾਣਕਾਰੀ ਦਿੱਤੀ ਜਾਂ ਕੋਈ ਇਸ ਤਰ੍ਹਾਂ ਦਾ। ਅਸਲੀਅਤ ਕੀ ਹੈ ਉਹਦੇ ਪਿੱਛੇ? ਤੁਸੀਂ ਜਾਣਕਾਰੀ ਤੁਹਾਡੇ ਵੱਲੋਂ ਦਿੱਤੀ ਗਈ ਸੀ ਜਾਂ ਮੁੱਖ ਮੰਤਰੀ ਸਾਹਿਬ ਨੂੰ ਜਾਂ ਹਰਪਾਲ ਚੀਮਾ ਜੀ ਹੋਰਾਂ ਨੂੰ?
ਨਹੀਂ, ਅਸੀਂ ਤਾਂ ਦੇਖੋ ਹਜੇ ਇਨਵੈਸਟੀਗੇਸ਼ਨ ਹੈ, ਇਨ ਪ੍ਰੋਸੈਸ ਆ ਸਾਡੀ, ਠੀਕ ਹੈ ਨਾ? ਅਸੀਂ ਤਾਂ ਕੁਝ ਵੀ ਫੈਕਟਸ ਦੱਸਾਂਗੇ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ। ਉਹ ਸਾਡਾ ਰਿਕਾਰਡ ਬੇਸਡ ਹੈਗੀ ਆ, ਅੱਜ ਰਿਕਾਰਡ ਲੈ ਲਿਆ, ਹੁਣ ਇਹਦੇ ਪਰ ਅੱਗੇ ਵੈਰੀਫਾਈ ਕਰਕੇ ਫਿਰ ਪ੍ਰੋਪਰ ਦੱਸ ਪਾਵਾਂਗੇ।
ਪਰ ਸਰ, ਉਹ ਜਾਣਕਾਰੀ ਤੁਸੀਂ ਨਹੀਂ ਦਿੱਤੀ ਸੀ ਉਹਨਾਂ ਨੂੰ ਵੀ ਜਿਹੜਾ 328 ਸਰੂਪਾਂ ਦੇ ਵਿੱਚ 169 ਸਰੂਪ ਉੱਥੇ ਬੰਗੇ ਹੈਗੇ ਆ?
ਬੰਗੇ ਵਾਲੇ ਮਾਮਲੇ 'ਚ ਇਨਵੈਸਟੀਗੇਸ਼ਨ ਜਾਰੀ ਹੈ? ਨਹੀਂ, ਦੇਖੋ ਐਗਜ਼ੈਕਟਲੀ ਨਹੀਂ, ਪਰ ਆਈਡੀਆ ਤਾਂ ਹੁੰਦਾ ਹੀ ਹੈ ਨਾ, ਇੱਕ ਆਈਡੀਆ ਤਾਂ ਹੁੰਦਾ ਹੀ ਹੈਗਾ ਵੀ ਕੀ ਹੈਗਾ ਕੀ ਨਹੀਂ ਹੈਗਾ।
ਜੀ।
ਸੋ SIT ਹਲੇ ਵੀ ਕਹਿ ਰਹੀ ਹੈ ਕਿ ਇੱਕ ਆਈਡੀਆ ਤਾਂ ਹੁੰਦਾ ਹੀ ਹੈ, ਪਰਫੈਕਟ ਤਾਂ ਨਹੀਂ ਪਰ ਇੱਕ ਆਈਡੀਆ ਤਾਂ ਹੁੰਦਾ ਹੀ ਹੈ ਨਾ ਕਿ ਕੀ ਹੈ ਕੀ ਨਹੀਂ ਹੈ। ਸੋ ਇਸ ਮਸਲੇ ਤੇ ਮੈਂ ਬਾਅਦ ਚ ਆਉਣਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਵੀ ਸਟੇਟਮੈਂਟ ਸੁਣ ਲੈਂਦੇ ਹਾਂ, ਕਿਉਂਕਿ ਅੱਜ ਉਹ ਖੁਦ ਜਦੋਂ ਰਿਕਾਰਡ ਸੌਂਪਿਆ ਜਾ ਰਿਹਾ ਸੀ ਤਾਂ ਉਹ ਮੌਜੂਦ ਰਹੇ ਆਪਣੇ ਦਫ਼ਤਰ ਦੇ ਵਿੱਚ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਕੇਸ ਦੇ ਸਬੰਧ ਵਿੱਚ ਮਨਾਹੀ ਕੀਤੀ ਗਈ ਆ ਤੇ ਜਿੰਨਾ ਕੁ ਰਿਕਾਰਡ ਉਹਨੇ ਮੰਗਿਆ ਸੀ ਉਹ ਅਸੀਂ ਬਹੁਤ ਸਾਰਾ ਅੱਜ ਮੁਹੱਈਆ ਕਰਾ ਦਿੱਤਾ ਤੇ ਬਾਕੀ ਜਦੋਂ ਹੋਰ ਕਹਿਣਗੇ ਉਹ ਜਿਹੜੇ ਸਬੰਧ ਦੇ ਵਿੱਚ ਉਹ ਮੁਹੱਈਆ ਕਰਾ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਨ ਬਿਨ ਪਾਲਣਾ ਕਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਹੁਕਮਾਂ ਦੀ, ਉਹਨਾਂ ਨੇ ਸਿਰਫ ਇਹ ਕਿਹਾ ਕਿ ਜਿਹੜਾ ਰਿਕਾਰਡ ਸਾਡੇ ਤੋਂ ਮੰਗਿਆ ਗਿਆ ਅਸੀਂ ਉਹ ਸਾਰਾ ਰਿਕਾਰਡ ਦੇ ਦਿੱਤਾ, ਇਸ ਦੇ ਬਾਵਜੂਦ ਵੀ ਜੇ ਕੋਈ ਰਿਕਾਰਡ ਦੀ ਦਰਕਾਰ ਹੋਈ ਤਾਂ ਅਸੀਂ ਦਿਆਂਗੇ। ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਸਾਹਿਬ ਮੌਜੂਦ ਨੇ, ਕਾਰਜਕਾਰੀ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਮੇਰੇ ਸਹਿਯੋਗੀ ਮਨਜੋਤ ਵੀ ਜੁੜੇ ਹੋਏ ਨੇ, ਮਨਜੋਤ ਕੰਗ, ਜਿਨ੍ਹਾਂ ਨੇ ਸਵਾਲ SIT ਨੂੰ ਇਹੀ ਵਾਲਾ ਕੀਤਾ ਸੀਗਾ 328 ਸਰੂਪਾਂ ਦਾ। ਕੰਗ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਹੀ ਕਰ ਲੈਣੇ। ਮਨਜੋਤ, ਜਦੋਂ ਇਹ ਸਵਾਲ ਕੀਤਾ ਗਿਆ ਕਿ ਤੁਹਾਡਾ ਇਹ ਦਾਅਵਾ ਸੀਗਾ ਜਾਂ ਸਰਕਾਰ ਨੂੰ ਜਾਂ ਪ੍ਰਧਾਨ ਮੁੱਖ ਮੰਤਰੀ ਨੂੰ ਜਾਂ ਚੀਮਾ ਸਾਹਿਬ ਨੂੰ ਕਿਸੇ ਹੋਰ ਨੇ ਜਾਣਕਾਰੀ ਦਿੱਤੀ, ਤਾਂ ਗੋਲਮੋਲ ਜਿਹਾ ਜਵਾਬ ਆਇਆ, ਪਰ ਇੱਕ ਗੱਲ ਉਹ ਜਿਹੜੀ ਕਹਿ ਗਏ, ਕਹਿੰਦੇ ਆਈਡੀਆ ਤਾਂ ਹੁੰਦਾ ਹੀ ਹੈ, ਮਤਲਬ ਹਾਲੇ ਵੀ ਕਿਤੇ ਨਾ ਕਿਤੇ ਉਹ ਇਸ਼ਾਰਾ ਕਰ ਰਹੇ ਨੇ ਕਿ ਅਸੀਂ ਆਪਣੀ ਥਾਂ ਤੇ ਠੀਕ ਸੀ।
ਦੇਖੋ ਹਰਪ੍ਰੀਤ, ਇਹ ਦੋ
ਦੇਖੋ ਹਰਪ੍ਰੀਤ, ਇਹ ਦੋ ਤੋਂ ਤਿੰਨ ਚੀਜ਼ਾਂ ਇਸ ਦੇ ਵਿੱਚ ਅਹਿਮ ਨੇ। ਪਹਿਲੀ ਗੱਲ ਹੈ, ਜਦੋਂ SGPC ਦਫ਼ਤਰ ਦੇ ਵਿੱਚ ਕੱਲ ਨੂੰ ਆਉਂਦੇ ਨੇ ਤਾਂ ਅੱਜ ਅਸੀਂ ਉਹ ਸਵਾਲ ਕੀਤਾ ਗਿਆ ਕਿ ਤੁਸੀਂ ਕੱਲ ਜਦੋਂ ਆਏ ਤਾਂ SGPC ਦੇ ਨਾਲ ਕੋਈ ਤਾਲਮੇਲ ਹੋਇਆ ਸੀ ਤੁਹਾਡਾ, ਕਿਸੇ ਪ੍ਰਧਾਨ ਦੇ ਨਾਲ ਜਾਂ ਸਕੱਤਰ ਦੇ ਨਾਲ ਕੋਈ ਗੱਲਬਾਤ ਹੋਈ ਸੀ?
ਹਾਂ, ਹੂੰ
ਤਾਂ ਉਸ ਦੇ ਵਿੱਚੋਂ ਵੀ ਉਹਨਾਂ ਵੱਲੋਂ ਗੱਲ ਗੋਲਮੋਲ ਕਰ ਦਿੱਤੀ ਗਈ ਕਿ ਸਾਨੂੰ ਇੱਕ ਮੈਸੇਜ ਮਿਲਿਆ ਸੀ, ਪਰ ਉਸ ਤੋਂ ਬਾਅਦ ਅਸੀਂ ਕੱਲ ਆਏ ਤਾਂ ਕੱਲ ਇੱਥੇ ਕੋਈ ਨਹੀਂ ਮਿਲਿਆ।
ਹੂੰ
ਜਦਕਿ ਅੱਜ SGPC ਪ੍ਰਧਾਨ HarjinderSinghDhami ਜਿਹੜੇ ਇੱਥੇ ਮੌਜੂਦ ਰਹੇ ਔਰ ਉਹਨਾਂ ਨੇ ਰਿਕਾਰਡ ਦੇ ਦਿੱਤਾ ਗਿਆ, ਪਰ ਬਾਹਰ ਆ ਕੇ ਫਿਰ ਉਹੀ ਗੱਲ ਹੋਈ, ਦੋ ਚੀਜ਼ਾਂ ਵੱਖਰੀਆਂ ਵੱਖਰੀਆਂ ਰੱਖੀਆਂ ਗਈਆਂ ਕਿ ਅਸੀਂ 2 ਪੁਆਇੰਟਾਂ 2 ਪੇਜਾਂ ਦੇ ਉੱਤੇ ਦੋ 20 ਪੁਆਇੰਟ ਰੱਖੇ ਸੀਗੇ, ਉਸ ਮੁਤਾਬਕ ਸਾਨੂੰ ਰਿਕਾਰਡ ਮਿਲ ਗਿਆ। ਔਰ ਉਸ ਤੋਂ ਬਾਅਦ ਨਾਲ ਹੀ ਦੂਸਰੀ ਗੱਲ ਕਹਿ ਦਿੱਤੀ ਗਈ ਕਿ ਸਾਨੂੰ ਅਜੇ ਪੂਰਨ ਤੌਰ ਦੇ ਉੱਪਰ ਰਿਕਾਰਡ ਜਿਹੜਾ ਨਹੀਂ ਮਿਲਿਆ, ਅਸੀਂ ਐਨਾਲਾਈਜ਼ ਕਰਾਂਗੇ।
ਹੂੰ ਹੂੰ
ਉਸ ਤੋਂ ਬਾਅਦ ਆਉਂਦੀ ਹੈ ਗੱਲ 328 ਸਰੂਪਾਂ ਦੇ ਮਾਮਲੇ ਦੇ ਵਿੱਚ, ਬੰਗੇ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ ਮੁੱਖ ਮੰਤਰੀ ਜਿਹੜੇ ਹਰਪਾਲ ਚੀਮਾ ਹੋਰਾਂ ਨੇ ਕਿ SIT ਦੇ ਵੱਲੋਂ ਮਿਸਕਮਿਊਨੀਕੇਸ਼ਨ ਹੋਇਆ।
ਹੂੰ ਹੂੰ
ਅਸੀਂ ਕੱਲ ਵੀ ਉਹੀ ਸਵਾਲ ਜਿਹੜਾ ਕੱਲ ਗੁਰਬੰਸ ਸਿੰਘ ਬੈਂਸ ਆਏ ਸੀਗੇ, ਉਹਨਾਂ ਦੇ ਨਾਲ ਗੱਲਬਾਤ ਜਦੋਂ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਜੇ ਜਾਂਚ ਜਾਰੀ ਹੈ ਜੀ, ਅਸੀਂ ਇਸ ਬਾਰੇ ਕੋਈ ਵੀ ਜਾਣਕਾਰੀ ਜਿਹੜੀ ਇਸ ਪਲੇਟਫਾਰਮ ਤੇ ਨਹੀਂ ਦੇ ਸਕਦੇ।
ਜੀ,
ਅੱਜ ਫਿਰ ਜਗਤਪ੍ਰੀਤ ਸਿੰਘ ਜਿਹੜੇ AIG vigilance ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕੋਲੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਵੀ ਗੱਲ ਗੋਲਮੋਲ ਕਰ ਦਿੱਤੀ ਕਿ ਇੱਕ ਆਈਡੀਆ ਤਾਂ ਹੁੰਦਾ ਹੈ ਪਰ ਜਾਂਚ ਜਾਰੀ ਹੈ।
ਹੂੰ
ਇੱਥੇ ਦੋ ਚੀਜ਼ਾਂ ਹਰਪ੍ਰੀਤ ਇਸ ਕਰਕੇ ਅਹਿਮ ਨੇ, ਇੱਕ ਤਾਂ ਜਾਂਚ ਜਾਰੀ ਹੈ, ਜਦੋਂ ਹਰਪਾਲ ਚੀਮਾ ਹੋਰਾਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਮਿਸਕਮਿਊਨੀਕੇਸ਼ਨ ਹੋਇਆ, ਅਜਿਹਾ ਇੱਥੇ ਕੁਝ ਨਹੀਂ ਹੈ, ਤਾਂ ਫਿਰ ਉੱਥੇ AIG ਸਾਹਿਬ ਦਾ ਇਹ ਬਿਆਨ ਕਿ ਇੱਕ ਆਈਡੀਆ ਤਾਂ ਹੁੰਦਾ ਹੈ ਔਰ ਜਾਂਚ ਜਾਰੀ ਹੈ।
ਹੂੰ ਹੂੰ ਹੂੰ
ਫਿਰ ਤੋਂ ਉਹੀ ਸਵਾਲ ਵੀ ਜਾਂ ਤਾਂ ਰਾਜਨੀਤੀ ਦੇ ਤੌਰ ਦੇ ਉੱਪਰ ਜੇ ਹਰਪਾਲ
ਆਹੋ, ਸਵਾਲ ਸਭ ਤੋਂ ਵੱਡਾ ਇਹ ਖੜਾ ਨਾ ਕਿ ਚਲਦੀ ਜਾਂਚ ਦੇ ਵਿੱਚ ਏਡੀ ਕੀ ਆਫਤ ਆ ਗਈ ਸੀ ਕਿ ਮਾਘੀ ਦੀ ਰੈਲੀ ਦੌਰਾਨ ਤੁਹਾਨੂੰ ਐਲਾਨ ਕਰਨਾ ਪੈ ਗਿਆ ਕਿ 169 ਸਰੂਪ ਮਿਲ ਗਏ। ਦੂਜੇ ਪਾਸੇ SIT ਕਹਿ ਰਹੀ ਹੈ ਕਿ ਜਾਂਚ ਜਾਰੀ ਹੈ। ਉਹ ਤੋਂ ਬਾਅਦ ਫਿਰ ਯੂ ਟਰਨ ਲੈਂਦਿਆਂ ਹੋਇਆਂ ਇਹ ਕਹਿ ਦਿੱਤਾ ਗਿਆ ਕਿ ਮਿਸਕਮਿਊਨੀਕੇਸ਼ਨ ਸੀ, ਅਜਿਹਾ ਕੁਝ ਨਹੀਂ ਹੈ, ਕੋਈ ਸਰੂਪ ਗਲਤ ਨਹੀਂ ਹੈ ਇੱਥੇ। ਅੱਜ ਆ ਕੇ ਫਿਰ ਇਹ ਕਹਿਣਾ ਪੈ ਰਿਹਾ ਕਿ ਇੱਕ ਆਈਡੀਆ ਤਾਂ ਹੁੰਦਾ ਹੀ ਹੈ, ਯਾਨੀ ਕਿ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੀ ਨਾ SIT ਨਾ ਸਰਕਾਰ।
ਬਿਲਕੁਲ, ਕਿਉਂਕਿ ਇਹ ਇਸ ਕਰਕੇ ਵੀ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ ਵੀ ਅੱਜ ਜਗਤਪ੍ਰੀਤ ਸਿੰਘ ਜਿਹੜੇ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਇਹ ਚੀਜ਼ਾਂ ਖਾਸ ਕਰਕੇ ਲਿਖੀਆਂ ਗਈਆਂ ਔਰ ਇੱਕ ਵੱਖਰੇ ਤੌਰ ਦੇ ਉੱਪਰ ਪ੍ਰੋਪਗੈਂਡਾ ਦੇ ਤੌਰ ਦੇ ਉੱਪਰ ਅਸੀਂ ਇਸ ਨੂੰ ਦੇਖਦੇ ਹਾਂ ਹਰਪ੍ਰੀਤ ਵੀ ਜਦੋਂ ਡਿਟੇਲਸ ਦੇ ਵਿੱਚ ਇਹ ਸ਼ੋਅ ਕਰ ਦਿੱਤਾ ਗਿਆ ਵੀ ਜਿਹੜੇ ਡਾਕੂਮੈਂਟ ਸੀਗੇ ਪ੍ਰੋਪਰ ਉਹ ਡਿਟੇਲ ਲੈ ਲਈ ਗਈ ਔਰ ਜੇਕਰ ਸਾਨੂੰ ਹੋਰ ਚਾਹੀਦਾ ਹੋਊਗਾ ਸਾਨੂੰ ਕਾਗਜ਼ਾਤ ਦਿਖਾ ਦਿੱਤੇ ਗਏ।
ਹੂੰ
ਔਰ ਉਸ ਤੋਂ ਬਾਅਦ 2008 ਤੋਂ ਲੈ ਕੇ ਹੁਣ ਤੱਕ ਜਦੋਂ ਤੋਂ ਨੰਬਰਿੰਗ ਮੈਂਸ਼ਨਿੰਗ ਸ਼ੁਰੂ ਹੋਈ ਸਾਨੂੰ ਉਸ ਦਿਨ ਤੱਕ ਦਾ ਰਿਕਾਰਡ ਚਾਹੀਦਾ।
ਠੀਕ ਹੈ। ਹੂੰ
ਤਾਂ SGPC ਵੱਲੋਂ ਵੀ ਖਾਸ ਤੌਰ ਦੇ ਉੱਪਰ ਇਹ ਕਹਿ ਦਿੱਤਾ ਗਿਆ ਵੀ ਜਿੰਨਾ ਤੁਹਾਨੂੰ ਰਿਕਾਰਡ ਚਾਹੀਦਾ ਹੈ ਅਸੀਂ ਦਿੰਨੇ ਆ ਔਰ ਜੇਕਰ ਨਹੀਂ ਦਿੱਤਾ ਜਾਂਦਾ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਤਾਂ ਹਾਲਾਂਕਿ 3 ਘੰਟੇ ਦੀ ਇਸ ਮੀਟਿੰਗ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਫਿਰ ਆ ਕੇ ਇਹ ਬਿਆਨ ਦੇਣਾ ਵੀ ਰਿਕਾਰਡ ਹਲੇ ਐਨਾਲਾਈਜ਼ ਕਰਾਂਗੇ, ਤਾਂ 3 ਘੰਟੇ ਦੇ ਵਿੱਚ ਜਿਹੜੇ 20 ਪੁਆਇੰਟ ਦਿੱਤੇ ਗਏ ਔਰ 2 ਪੇਜ ਦਿੱਤੇ ਗਏ ਉਹ ਐਨਾਲਾਈਜ਼ ਨਹੀਂ ਹੋਏ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜਿਹੜਾ ਬੰਗਿਆਂ ਦੇ ਉੱਪਰ, ਕਿਉਂਕਿ ਇਹ ਬੜਾ ਅਹਿਮ ਸਵਾਲ ਹੈ, ਹਰੇਕ ਦੀ ਜਿਹੜੀ ਉੱਥੇ ਭਾਵਨਾ ਜੁੜੀ ਹੋਈ ਹੈ, ਪੂਰਾ ਦੁਆਬਾ, ਪੂਰਾ ਉਹ ਏਰੀਆ ਜਿਹੜਾ ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਇੱਕ ਜਿਹੜਾ ਐਮਐਲਏ ਉੱਥੋਂ ਜਿਹੜਾ ਰਿਜ਼ਾਈਨ ਦੇਣ ਦੀ ਗੱਲ ਹੋਈ, ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਹ SIT ਫਿਰ ਉਸੇ ਸਟੈਂਡ ਦੇ ਉੱਪਰ ਖੜੀ ਹੈ ਵੀ ਇੱਕ ਆਈਡੀਆ ਤਾਂ ਹੁੰਦਾ ਹੈ।
ਠੀਕ ਹੈ। ਹੂੰ
ਹੁਣ ਇਸ ਦੇ ਉੱਤੇ ਹਰਪਾਲ ਚੀਮਾ ਜੀ ਕੀ ਕਹਿੰਦੇ ਨੇ, ਪੰਜਾਬ ਦੇ ਮੁੱਖ ਮੰਤਰੀ ਕੀ ਕਹਿੰਦੇ ਨੇ, ਇਹ ਵੀ ਇੱਕ ਵੱਖਰੇ ਤੌਰ ਦੇ ਉੱਪਰ ਸਵਾਲ ਜਿਹੜਾ ਖੜਾ ਹੋ ਜਾਂਦਾ।
ਮੈਂ ਵਾਪਸ ਆਣਾ, ਝੱਬਰ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ। ਝੱਬਰ ਸਾਹਿਬ, ਜਦੋਂ ਇਹ ਤਾਕੀਦ ਕਰ ਦਿੱਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ SGPC ਪੂਰਾ ਸਹਿਯੋਗ ਕਰੇ SIT ਨੂੰ, ਫਿਰ ਵਾਰ-ਵਾਰ ਇਹ ਗੱਲਾਂ ਕਿੱਥੋਂ ਨਿਕਲ ਕੇ ਸਾਹਮਣੇ ਆ ਰਹੀਆਂ? ਕਦੇ ਕੋਰਟ ਦੇ ਵਿੱਚ ਇਹ ਕਿਹਾ ਜਾਂਦਾ ਕਿ SGPC ਨੇ ਸਾਨੂੰ ਰਿਕਾਰਡ ਹਾਲੇ ਤੱਕ ਨਹੀਂ ਦਿੱਤਾ, ਸਿਰਫ ਮੌਖਿਕ ਤੌਰ ਤੇ ਜਾਣਕਾਰੀ ਦਿੱਤੀ ਹੈ। ਅੱਜ ਵੀ SIT record ਲੈ ਕੇ ਬਾਹਰ ਆਈ ਹੈ ਤਾਂ ਉਹਨਾਂ ਨੇ ਕਿਹਾ ਕਿ ਪੂਰਾ ਰਿਕਾਰਡ ਨਹੀਂ ਸਾਨੂੰ ਮਿਲਿਆ ਜੋ ਸਾਨੂੰ ਚਾਹੀਦਾ ਸੀ, ਔਰ ਦੂਜੇ ਪਾਸੇ SGPC ਕਹਿ ਰਹੀ ਕਿ ਇਸ ਦਾ ਪੂਰਾ ਰਿਕਾਰਡ ਦੇ ਦਿੱਤਾ।
ਹਰਪ੍ਰੀਤ ਜੀ, ਪਹਿਲੇ ਦਿਨ ਤੋਂ ਹੀ ਸਮੁੱਚਾ ਖਾਲਸਾ ਪੰਥ ਇਹ ਮਹਿਸੂਸ ਕਰ ਰਿਹਾ ਕਿ ਸਰਕਾਰ ਦੀ ਮਨਸਾ ਕੋਈ ਇਹ ਨਹੀਂ ਮਸਲਾ ਹੱਲ ਕਰਨ ਵੱਲ, ਸਰਕਾਰ ਦੀ ਮਨਸਾ ਇੱਕੋ ਇੱਕ ਹੈ ਕਿ ਕੌਮ ਦੀ ਸੰਸਥਾ ਨੂੰ ਬਦਨਾਮ ਕਰਨਾ।
ਜੀ
ਬਦਕਿਸਮਤੀ ਹੈ ਇਹ ਅਫਸਰਾਂ ਦੀ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਜਾਂ ਇਹਨਾਂ ਦੀ ਕੋਈ ਮਜਬੂਰੀਆਂ, ਕੋਈ ਡਿਊਟੀ ਜੌਬ ਦੌਰਾਨ ਇਹਨਾਂ ਦੀਆਂ ਕੋਈ ਕਮੀਆਂ ਪੇਸ਼ੀਆਂ ਸਰਕਾਰ ਕੋਲੇ ਜਾਂ ਨੈਤਿਕਤਾ। ਮੈਂ ਸਮਝਦਾ ਜੋ ਅੰਦਰ ਅਫਸਰ ਕੁਝ ਹੋਰ ਹੁੰਦੇ ਆ, ਬਾਹਰ ਆ ਕੇ ਕੁਝ ਹੋਰ ਹੁੰਦੇ ਆ, ਪਰ ਇਹਨਾਂ ਨੂੰ ਇੱਕ ਏਜੰਡਾ ਦਿੱਤਾ ਹੋਇਆ ਕਿ ਤੁਸੀਂ ਕੌਮ ਦੀ ਸੰਸਥਾ ਨੂੰ ਬਦਨਾਮ ਕਰਨਾ। ਜਿਵੇਂ ਕੱਲ ਦਾ ਐਪੀਸੋਡ ਤੁਸੀਂ ਵੇਖਿਆ ਕਿ ਕੱਲ ਮੀਡੀਆ ਨੂੰ ਆਪ SIT message ਕਰਦੀ ਹੈ, ਸੁਨੇਹੇ ਦਿੰਦੀ ਹੈ। ਇੱਕ ਤਾਂ ਸਰਕਾਰ ਵੱਲੋਂ ਇਹ ਡਾਇਰੈਕਸ਼ਨ ਆ ਵਿਚਾਰਿਆਂ ਨੂੰ, SIT ਨੂੰ, ਕਿ ਤੁਸੀਂ ਮੀਡੀਆ ਨੂੰ ਜ਼ਰੂਰ ਬੁਲਾਉਣਾ, ਪਰ ਨਾਲ ਇਹ ਵੀ ਡਾਇਰੈਕਸ਼ਨ ਹੈ ਵੀ ਸਹੀ ਜਵਾਬ ਵੀ ਨਹੀਂ ਦੇਣੇ, ਗੱਲਾਂ ਗੋਲ ਮੋਲ ਕਰਨੀਆਂ। ਮੀਡੀਆ ਦਾ ਹੱਕ ਹੈ, ਉਹ ਸਹੀ ਕੁਐਸਚਨ ਕਰਦਾ, ਸਵਾਲ ਕਰਦਾ, ਪਰ ਆਨਸਰ ਵੀ ਨਹੀਂ ਸਹੀ ਦੇ ਸਕਦੇ ਇਹ। ਤੁਸੀਂ ਕੱਲ ਵੇਖਿਆ ਕਿ ਮੀਡੀਆ ਨੂੰ ਮੈਸੇਜ ਕੀਤੇ, ਫੋਨ ਕੀਤੇ, ਤੇ ਫਿਰ ਜਦੋਂ ਉੱਥੇ ਪਹੁੰਚੇ ਤਾਂ ਸਾਡੇ ਸਕੱਤਰ ਸਾਹਿਬ ਨੇ ਕਿਹਾ, ਜੋ ਇਹ ਅਧਿਕਾਰੀ ਗਏ ਪੰਨੂ ਬੈਂਸ ਸਾਹਿਬ, ਕਿ ਵੀ ਸਾਡੇ ਅਧਿਕਾਰੀਆਂ ਦਾ ਚੀਫ ਸੈਕਟਰੀ ਪ੍ਰਤਾਪ ਸਿੰਘ ਦੀ ਕੱਲ ਤੁਹਾਡੇ ਸਾਰੇ ਅਧਿਕਾਰੀਆਂ ਨਾਲ ਜੋ SIT ਦੇ ਇੰਚਾਰਜ ਨੇ ਜਗਤਪ੍ਰੀਤ ਜੀ ਜਾਂ ਭੁੱਲਰ ਸਾਹਿਬ, ਉਹ ਗੱਲ ਹੋਈ ਹੈ ਕਿ 29 ਤਰੀਕ ਨੂੰ ਸਾਰਾ ਰਿਕਾਰਡ ਦੇਣਾ, ਤੁਸੀਂ ਅੱਜ ਕਿਉਂ ਆਏ ਹੋ ਕਿ ਸਾਨੂੰ ਕੋਈ ਸੁਨੇਹਾ ਨਹੀਂ? ਉਹ ਕਹਿੰਦਾ ਅੱਛਾ ਜੀ ਚਲੋ ਠੀਕ ਹੈ, ਫਿਰ ਮੈਂ ਕੱਲ ਆ ਜਾਊਂਗਾ। ਮਤਲਬ ਕਹਿਣ ਦਾ ਭਾਵ ਮੀਡੀਆ ਟ੍ਰਾਇਲ ਸੀ, ਕੱਲਾ ਮੀਡੀਆ ਟ੍ਰਾਇਲ।
ਮਤਲਬ ਇਹ ਦਿਖਾਣਾ ਕਿ ਦੇਖੋ ਅਸੀਂ ਤਾਂ ਆ ਗਏ, SGPC ਵਾਲੇ ਆਏ ਨਹੀਂ, ਜਾਂ SGPC ਨੇ ਅੱਜ ਵੀ ਰਿਕਾਰਡ ਨਹੀਂ ਦਿੱਤਾ।
ਉਹ ਹਰਪ੍ਰੀਤ ਜੀ ਕਿਉਂ? ਕਿਉਂਕਿ ਪਰਸੋਂ ਸਾਡੇ ਚੀਫ ਸੈਕਟਰੀ ਜਦੋਂ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਕਿਹਾ ਨਾ ਜਾ ਕੇ ਕਿ ਸ਼੍ਰੋਮਣੀ ਕਮੇਟੀ ਨੇ ਰਿਕਾਰਡ ਨਹੀਂ ਦਿੱਤਾ, ਤਾਂ ਸਾਡੇ ਚੀਫ ਸੈਕਟਰੀ ਨੇ ਸਾਰੇ ਮੀਡੀਆ 'ਚ ਦੱਸਿਆ ਕਿ ਅਸੀਂ ਭਾਈ 1 ਨਹੀਂ, 2 ਨਹੀਂ, 3 ਨਹੀਂ, 5, 7 ਵਾਰ ਕਹਿ ਚੁੱਕੇ ਹਾਂ, ਸਮੁੱਚੀ SIT ਨੂੰ ਫੋਨ ਕਰ ਰਹੇ ਹਾਂ, ਚਿੱਠੀਆਂ ਲਿਖ ਰਹੇ ਹਾਂ, ਮੈਸੇਜ ਕਰ ਰਹੇ ਹਾਂ। ਹਰਪ੍ਰੀਤ ਜੀ, ਤੁਹਾਡੀ ਮੈਂ ਧਿਆਨ 'ਚ ਲਿਆ ਦਿਆਂ ਕਿ 16 ਤਰੀਕ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ।
ਠੀਕ ਹੈ।
ਉਸ ਤੋਂ ਬਾਅਦ ਪ੍ਰਧਾਨ ਸਰਦਾਰ HarjinderSinghDhami ਜੀਆਂ ਨੇ ਸਮੁੱਚੇ ਅਧਿਕਾਰੀਆਂ ਨੂੰ ਲੈ ਕੇ ਉਸ ਦਿਨ ਵੀ 1 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ, ਚਾਹੇ ਕਿੰਨੀ ਸਰਦੀ ਤੋਂ ਤੁਸੀਂ, ਉਸ ਤੋਂ ਬਾਅਦ ਵੀ ਅਗਲੇ ਦਿਨ ਟੋਟਲ ਜੋ 20 ਪੁਆਇੰਟ ਦਿੱਤੇ ਸੀ SIT ਨੇ, 1 ਤੋਂ ਲੈ ਕੇ 20 ਪੁਆਇੰਟ ਦੋ ਪੇਜਾਂ ਤੇ ਟੋਟਲ ਕਿਹਾ ਅਧਿਕਾਰੀਆਂ ਨੂੰ ਵੀ ਟੋਟਲ ਰਿਕਾਰਡ ਆਪਾਂ ਦੇਣਾ, ਤੇ ਮੈਂ ਵੀ ਉੱਥੇ ਚਸ਼ਮਦੀਪ ਹਾਂ, ਸਾਰਾ ਰਿਕਾਰਡ ਲੈ ਲਿਆ ਸੀਗਾ, ਸਾਰਾ ਰਿਕਾਰਡ ਇਕੱਠਾ ਕਰ ਲਿਆ ਤੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਕਹੋ SIT ਨੂੰ ਭਾਈ ਤੇ ਸਾਰਾ ਤਿਆਰ ਹੈ।
ਓਕੇ, ਲੈ ਜਾਓ। ਹੂੰ
ਪਰ ਮੈਂ ਸਮਝਦਾ ਜਾਣ ਬੁੱਝ ਕੇ ਇਹ SIT ਗਾਂਹ ਦੀ ਅੱਜ ਵੀ ਜਿਹੜਾ ਕਹਿ ਰਹੇ ਹੈ, ਜਿੰਨਾ ਰਿਕਾਰਡ ਮੰਗਿਆ ਸੀ ਦੇਤਾ, ਪਰ ਅੱਜ ਤੁਸੀਂ ਵੇਖਿਆ ਨਾ ਕਿ ਜੀ 8 ਤੱਕ ਦਾ ਰਿਕਾਰਡ ਦਿਓ।
ਹੂੰ ਹਾਂ
ਤੁਹਾਨੂੰ ਮੈਂ ਦੱਸਾਂ ਹਰਪ੍ਰੀਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1994 ਤੋਂ ਸਰੂਪ ਦੀ ਸੇਵਾ ਕਰਨ ਲੱਗੀ ਹੈ।
ਹੂੰ
ਤੀਜੇ ਮਹੀਨੇ 'ਚ, ਮਾਰਚ ਮਹੀਨੇ 'ਚ ਪਹਿਲਾਂ ਸਾਨੂੰ ਡਿਮਾਂਡ ਆਈ ਸੀ ਤੇ 7ਵੇਂ ਮਹੀਨੇ 'ਚ ਛਪਾਈ ਸ਼ੁਰੂ ਹੋਈ ਸੀ।
ਹੂੰ ਜੀ।
ਉਸ ਦਿਨ 94 ਤੋਂ ਲੈ ਕੇ ਅੱਜ ਤੱਕ ਟੋਟਲ ਲੇਜਰਾਂ, ਟੋਟਲ ਰਸੀਦਾਂ ਸਭ ਸ਼੍ਰੋਮਣੀ ਕਮੇਟੀ ਕੋਲੇ ਅਵੇਲੇਬਲ ਹੈ, ਹਾਜ਼ਰ ਹੈ ਸਾਰਾ ਰਿਕਾਰਡ।
ਹੂੰ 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 ਹੂੰ
ਤੇ ਉਹ ਤਾਈਓ ਅੱਜ ਉਹਨਾਂ ਨੇ ਵੀ ਕਿਹਾ, SIT ਨੇ ਗੱਲ ਕਹੀ ਹੈ ਕਿ ਰਿਕਾਰਡ ਵੱਡਾ।
ਹੂੰ ਹੂੰ ਹੂੰ
ਹੁਣ ਠੀਕ ਹੈ, ਉਹ ਚਲੋ ਜੇ ਕਹਿਣਗੇ 8 ਤੱਕ ਦਾ ਵੀ ਸਾਰਾ ਲਿਆ ਕੇ ਆਪਾਂ ਉੱਥੇ 5 ਸੈਕਟਰ ਦੇ ਵਿੱਚ ਦਿਖਾ ਦਿਆਂਗੇ, ਹੈਂਡ ਓਵਰ ਤਾਂ ਨਹੀਂ ਕਰ ਸਕਦੇ ਸਾਰਾ ਰਿਕਾਰਡ, ਚਲੋ ਉਹਨਾਂ ਦੀ ਆਪਾਂ ਰਿਕਾਰਡ ਦੀ ਕਾਪੀ ਦੇ ਸਕਦੇ ਹਾਂ।
ਹੂੰ ਹੂੰ ਬਿਲਕੁਲ ਠੀਕ ਹੈ। ਹੂੰ
ਪਰ ਮੈਂ ਸਮਝਦਾ ਸਰਕਾਰ ਤਾਂ ਜਿਸ ਦਿਨ ਮੁਕਤਸਰ ਦੇ ਜੋੜ ਮੇਲੇ ਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਅਫਵਾਹ ਉਡਾਤੀ ਸੀ ਪੰਜਾਬ ਦੇ ਵਿੱਚ, ਜੋ ਬਿਆਨ ਦੇਤਾ ਸੀ, ਜਿਸ ਨਾਲ ਸੰਗਤ ਦੀਆਂ ਭਾਵਨਾਵਾਂ ਆਹਤ ਹੋਈਆਂ, ਇਹਨਾਂ ਦੇ MLA ਅਸਤੀਫਾ ਦੇ ਗਏ ਜੋ ਮਿਨਿਸਟਰੀ ਰੈਂਕ ਤੋਂ, ਉਸ ਤੋਂ ਬਾਅਦ ਸਰਕਾਰ ਘਰ ਹੀ ਕਿੱਥੇ ਉਲਝ ਕੇ ਰਹਿ ਗਈ।
ਹੂੰ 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 ਹੂੰ
ਸਰਕਾਰ ਤੋਂ ਉਸ ਤੋਂ ਬਾਅਦ ਪਿੱਛੇ ਹਟਾ ਲਏ ਸੀ ਪੈਰ। ਅਸੀਂ ਕਹਿ ਰਹੇ ਸੀ ਰਿਕਾਰਡ ਲਓ ਤੇ SIT ਸਾਡਾ ਸੰਪਰਕ ਨਹੀਂ ਕਰ ਰਹੀ ਸੀ।
ਹੂੰ
ਤੇ ਪਰ ਮੈਂ SIT ਨੇ ਅੱਜ ਜਿਸ ਤਰ੍ਹਾਂ ਕਿਹਾ, ਤੁਸੀਂ ਵੀ ਕਿਹਾ,
ਹੂੰ ਝੱਬਰ ਸਾਹਿਬ, ਇਹ ਇਸੇ ਗੱਲ ਤੇ ਮੈਂ ਆ ਰਿਹਾ। ਗੱਲ ਤਾਂ ਇਹ ਹੁੰਦਾ ਨਾ ਕਿ ਭਰੋਸੇਯੋਗਤਾ ਤੇ ਤਾਂ ਸਵਾਲ ਖੜਾ ਹੋ ਜਾਂਦਾ ਨਾ। ਅੱਜ ਇਹ ਉਹੀ SIT ਹੈ ਜਿਸ SIT ਦਾ ਹਵਾਲਾ ਦੇ ਕੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ 169 ਸਰੂਪ ਮਿਲ ਗਏ। ਅੱਜ ਮੀਡੀਆ ਦੇ ਸਾਹਮਣੇ ਕਿਸ ਨੂੰ ਜਵਾਬ ਦੇਣਾ ਪੈ ਰਿਹਾ? ਅਬ ਜਵਾਬਦੇਹੀ ਕਿਹਦੀ ਹੋ ਰਹੀ ਹੈ? ਅੱਜ ਝੂਠਾ ਕਿਹਨੂੰ ਪੈਣਾ ਪੈ ਰਿਹਾ? SIT ਨੂੰ। ਹੁਣ SIT ਦੇ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ। ਜਾਂ ਤਾਂ ਉਹ ਆਪਣਾ ਸਟੈਂਡ ਦੱਸਣ ਕਿ ਹਾਂ ਭਈ ਅਸੀਂ ਤਾਂ ਸਹੀ ਜਾਣਕਾਰੀ ਦਿੱਤੀ ਸੀ, ਅੱਗੇ ਜਾ ਕੇ ਗਲਤ ਹੋ ਗਈ, ਜਾਂ ਗਲਤ ਜਾਣਕਾਰੀ ਦਿੱਤੀ ਸੀ ਤਾਂ ਉਹ ਆਪ ਫਸਦੇ ਨੇ। ਫਿਰ ਭਰੋਸੇਯੋਗਤਾ ਇਸ SIT ਤੇ ਕਰ ਸਕਦੇ ਹਾਂ ਆਪਾਂ ਦੁਬਾਰਾ?
ਤੁਹਾਨੂੰ ਹਰਪ੍ਰੀਤ ਜੀ ਕੀ ਦੱਸੀਏ, SIT ਵਿਚਾਰੀ ਆਫ the record ਜੋ ਲੋਕਾਂ ਕੋਲੇ ਗੱਲ ਕਰਦੀ ਹੈ, ਜੋ ਉਹਨਾਂ ਦੀਆਂ ਗੱਲਾਂ ਸੁਣਦੇ ਆ, ਤਾਂ ਦੋ ਅਧਿਕਾਰੀਆਂ ਤੋਂ ਬਾਅਦ ਜਿਹੜੇ ਅਰੈਸਟ ਕੀਤੇ ਹੈ, ਦੋ, ਚਾਹੇ 16 ਤੇ FIR ਦਰਜ ਹੋਈ ਹੈ ਜੋ, ਪਰ ਦੋ ਫੜ ਕੇ ਅਗਲੇ ਤਾਂ ਕਿਸੇ ਨੂੰ ਫੜਨ ਵੀ ਦੇ ਰਹੇ।
ਹਾਂ। ਹੂੰ ਹੂੰ ਹੂੰ
ਉਹ ਜਿਹੜਾ ਇਹਨਾਂ ਦਾ ਚੇਅਰਮੈਨ ਸੀ ਜਸਪ੍ਰੀਤ, ਜਦੋਂ ਉਹਨੂੰ ਫੜਨ ਲੱਗੇ ਉਧਰ ਰੌਲਾ ਪੈ ਗਿਆ, ਕਿ ਉਹ ਕਹਿੰਦਾ ਮੈਂ ਚਿੱਠੇ ਫਰੋਲ ਦੂੰ ਸਰਕਾਰ ਦੇ ਜੇ ਮੇਰੇ ਹੱਥ ਲਾਇਆ, ਤਾਂ ਉਧਰੋਂ ਰੋਕ ਲਿਆ।
ਹੂੰ ਹਾਂ। ਹੂੰ ਹੂੰ
SIT ਤਾਂ ਆਪ ਮੈਂ ਕਿਹਾ ਵੀ ਇਹਨਾਂ ਦੀ ਬਦਕਿਸਮਤੀ ਹੈ ਵਿਚਾਰੇ ਇਹ ਅਫਸਰਾਂ ਦੀ ਕਿ ਕਿਸ ਤਰ੍ਹਾਂ ਕਿਸੇ ਦਿਨ ਇਹਨਾਂ ਨੂੰ ਵੀ ਬਲੀ ਦੇ ਬੱਕਰੇ ਬਣਾਇਆ ਜਾਣਾ ਤੈਅ ਆ।
ਹੂੰ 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 ਹਾਂ।
ਪਰ ਜਿਵੇਂ ਇੱਕ ਅਧਿਕਾਰੀ ਕੱਲ੍ਹ ਵਾਲੇ ਨੇ ਅੱਜ ਹੀ ਇੱਕ ਚੈਨਲ ਤੇ ਕਿਹਾ ਕਿ ਬਹੁਤ ਲੰਮਾ ਚੱਲਣੀ ਹੈ ਇਹ ਜਾਂਚ, ਇਹ ਇਨਕੁਆਰੀ, ਵੋਟਾਂ ਟਪਾਉਣਗੇ 27 ਦੀਆਂ, ਉਹ ਅਧਿਕਾਰੀ ਤੋਂ ਲੱਗ ਰਿਹਾ ਸੀ।
ਹੂੰ ਹੂੰ ਹੂੰ
ਉਹਨੇ ਇੱਕ ਚੈਨਲ ਤੇ ਸਟੇਟਮੈਂਟ ਦਿੱਤੀ, ਅੱਜ ਹੀ ਮੈਂ ਸੁਣ ਰਿਹਾ ਸੀ ਜਦੋਂ ਮਤਲਬ ਦੇ ਰਹੇ ਸੀ, ਉਹ ਕਹਿੰਦੇ ਬਹੁਤ ਲੰਮੀ ਚੱਲਣੀ ਹੈ।
ਹਾਂ ਜੀ। ਹਾਂ।
ਮੇਰਾ ਕਹਿਣ ਦਾ ਭਾਵ ਇਹਨਾਂ ਦੀ ਕੋਈ ਮਨਸਾ ਨਹੀਂ ਕਿ ਮਸਲਾ ਹੱਲ ਕਰਨਾ। ਮਸਲਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਉਸੇ ਸਾਲ 2020 ਦੇ ਵਿੱਚ ਹੱਲ ਕਰਤਾ ਸੀ। ਪਰ ਇਹ ਤਾਂ ਜਾਣਬੁੱਝ ਕੇ ਸਰਕਾਰ ਜਿਸ ਤਰ੍ਹਾਂ 14 ਤੋਂ ਲੈ ਕੇ ਇਹ ਧਾਰਮਿਕ ਭਾਵਨਾਵਾਂ ਸੰਗਤਾਂ ਦੀਆਂ ਨਾਲ ਖੇਡ ਕੇ, ਭਾਵਨਾਵਾਂ ਭੜਕਾ ਕੇ, ਖਿਲਵਾੜ ਕਰਕੇ ਕਿਸ ਤਰ੍ਹਾਂ ਇਹਨਾਂ ਨੇ ਸੱਤਾ ਦਾ ਰਾਹ ਜਿਸ ਤਰ੍ਹਾਂ ਪਹਿਲਾਂ ਹਾਸਲ ਕੀਤਾ, ਹੁਣ ਇਹਨਾਂ ਦਾ ਭੁਲੇਖਾ ਕਿ 27 ਦੇ ਵਿੱਚ ਅਸੀਂ ਕਰ ਲਾਂਗੇ, ਪਰ ਖਾਲਸਾ
ਹੂੰ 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 ਚਲੋ ਇੱਕ ਇਹ ਸਿੱਖ ਪੰਥ ਤੇ ਸਿੱਖ ਕੌਮ ਦੇ ਸਾਹਮਣੇ ਗੱਲ ਸਾਫ਼ ਕਰ ਦਿਓ ਕਿ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਹੋਏ ਨੇ ਕਿ ਪੂਰੀ ਤਰ੍ਹਾਂ ਦੇ ਨਾਲ ਸਹਿਯੋਗ ਕਰਨਾ SIT ਦਾ, SIT ਦੇ ਕੋਲ ਜਾਂ ਸਰਕਾਰ ਦੇ ਕੋਲ ਇਹ ਬਹਾਨਾ ਨਹੀਂ ਹੋਣਾ ਚਾਹੀਦਾ ਕਿ ਦੇਖੋ ਸਾਨੂੰ ਸਹਿਯੋਗ ਨਹੀਂ ਦਿੱਤਾ, ਜੇ ਸਹਿਯੋਗ ਦਿੱਤਾ ਹੁੰਦਾ ਤਾਂ ਅਸੀਂ ਜਿਹੜੇ ਇਹ ਸਰੂਪ ਨੇ 328 ਇਹਦਾ ਮਸਲਾ ਹੱਲ ਕਰ ਦਿੰਦੇ। ਕਿ ਤੁਸੀਂ ਪੂਰਨ ਤੌਰ ਤੇ ਪੂਰਾ ਸਹਿਯੋਗ ਹੈ ਜਿਹੜਾ SGPC ਉਹ ਦੇਗੀ SIT ਨੂੰ?
ਹਰਪ੍ਰੀਤ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਜਥੇਦਾਰ ਸਾਹਿਬ ਦਾ ਬਹੁਤ ਦੂਰ ਅੰਦੇਸ਼ੀ ਫੈਸਲਾ ਸੀ, ਬਹੁਤ ਮੈਂ ਸਮਝਦਾ, ਕਿਉਂਕਿ ਉਹਨਾਂ ਨੇ ਤੁਸੀਂ ਸੁਣੋ ਕਿ ਨਾ ਅੱਜ ਤੱਕ ਸਰਕਾਰਾਂ ਨੂੰ ਪਹਿਲਾਂ ਕਿਸੇ ਮਸਲੇ 'ਚ ਦਖਲਅੰਦਾਜ਼ੀ ਕਰਨ ਦਿੱਤੀ ਹੈ, ਨਾ ਭਵਿੱਖ 'ਚ ਕਰਨ ਦੇਵਾਂਗੇ। ਪਰ ਇਹ ਮਸਲੇ ਤੇ ਸਰਕਾਰ ਜਾਣਬੁੱਝ ਕੇ ਸਿਆਸਤ ਕਰ ਰਹੀ ਹੈ, ਕਿਸੇ ਹੋਰ ਤਰ੍ਹਾਂ ਦੀ ਰੰਗਤ ਦੇ ਰਹੀ ਹੈ, ਸਿੱਖ ਨਾ ਸੰਗਤਾਂ ਦੇ ਭਾਵਨਾ, ਸਿੱਖ ਸੰਗਤਾਂ ਦੇ ਵਿੱਚ ਭੜਕਾਹਟ ਪੈਦਾ ਕਰ ਰਹੀ ਹੈ, ਸੰਸਥਾ ਖਿਲਾਫ ਭੜਕਾਇਆ ਜਾ ਰਿਹਾ। ਤਾਈਓ ਸੰਜੀਦਗੀ ਨਾਲ ਤੁਸੀਂ ਵੇਖਿਆ ਕਿ ਅੱਜ ਪ੍ਰਧਾਨ ਸ਼੍ਰੋਮਣੀ ਕਮੇਟੀ ਸਰਦਾਰ HarjinderSinghDhami ਜੀ ਆਪ ਪਹੁੰਚੇ ਹੈ। ਇਹ ਸੰਜੀਦਗੀ ਹੈ ਸੰਸਥਾ ਦੀ, ਕੌਮ ਪ੍ਰਤੀ ਜਵਾਬਦੇਹੀ ਹੈ, ਪੰਥ ਪ੍ਰਤੀ ਜਵਾਬਦੇਹੀ ਹੈ। ਚਾਹੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਕੋਈ ਸੰਮਨ ਨਹੀਂ ਹੋਇਆ, ਚਾਹੇ 16 ਅਧਿਕਾਰੀਆਂ ਨੂੰ ਸੰਮਨ ਹੋ ਸਕਦਾ, ਪਰ ਪ੍ਰਧਾਨ ਸਾਹਿਬ ਆਪ ਪਹੁੰਚੇ ਹੈ, ਟੋਟਲ ਰਿਕਾਰਡ ਮੁਹੱਈਆ ਕਰਾਇਆ ਤੇ ਕਰਾਵਾਂਗੇ।
ਠੀਕ ਹੈ ਮਨਜੋਤ, ਜਿਹੜਾ ਇਸ਼ਾਰਾ SIT ਨੇ ਬਾਹਰ ਆ ਕੇ ਕੀਤਾ ਕਿ ਸਾਨੂੰ ਪੂਰਾ ਰਿਕਾਰਡ ਨਹੀਂ ਮਿਲਿਆ, ਯਾਨੀ ਕਿ ਇੱਕ ਉਹ ਸਪੇਸ ਛੱਡ ਗਏ, ਇੱਕ ਥਾਂ ਛੱਡ ਗਏ ਕਿ ਦੁਬਾਰਾ ਵੀ ਅਸੀਂ ਆ ਸਕਦੇ ਹਾਂ, ਦੁਬਾਰਾ ਕੋਈ ਹੋਰ ਰਿਕਾਰਡ ਵੀ ਮੰਗ ਸਕਦੇ ਹਾਂ। 20 ਨੁਕਾਤੀ ਜਿਹੜੇ ਪ੍ਰਸ਼ਨ ਸੀ ਉਹਨਾਂ ਦੇ ਸਾਰਾ ਦਾ ਜਵਾਬ, ਸਾਰਾ ਖਰੜਾ, ਸਾਰੇ ਹਵਾਲੇ ਜਿਹੜੇ ਨੇ SGPC ਇਹ ਕਹਿੰਦੀ ਅਸੀਂ ਦੇ ਦਿੱਤੇ। ਇਸ ਬਾਰੇ SIT ਨੇ ਕੁਝ ਸਾਫ਼ ਕੀਤਾ ਕਿ ਦੁਬਾਰਾ ਫਿਰ ਉਹ ਆ ਸਕਦੇ ਨੇ ਜਾਂ ਕਦੋਂ ਆ ਸਕਦੇ ਨੇ?
ਦੇਖੋ ਹਰਪ੍ਰੀਤ, ਇਸ ਬਾਬਤ ਅਜੇ ਕੋਈ ਜਾਣਕਾਰੀ ਜਿਹੜੀ ਆ ਸਟੀਕ ਜਾਂ ਸਪਸ਼ਟ ਨਹੀਂ ਦਿੱਤੀ ਗਈ, ਪਰ ਹਾਲਾਂਕਿ ਜੇਕਰ ਜਿਵੇਂ ਕਿਹਾ ਗਿਆ ਅੱਜ, ਪਰ ਉਸ ਤਰੀਕੇ ਦੇ ਨਾਲ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸੀਗੇ ਇੱਥੇ ਜਾਂ ਫਿਰ ਪ੍ਰਧਾਨ ਸੀਗੇ, ਉਹਨਾਂ ਵੱਲੋਂ ਵੀ ਖਾਸ ਤੌਰ ਦੇ ਉੱਪਰ ਕਿਹਾ ਗਿਆ ਕਿ ਜੇਕਰ ਕੋਈ ਰਿਕਾਰਡ ਦੁਬਾਰਾ ਚਾਹੀਦਾ ਹੋਊਗਾ ਤਾਂ ਉਹ ਰਿਕਾਰਡ ਜਿਹੜਾ ਮੁਹੱਈਆ ਕਰਾਇਆ ਜਾਵੇਗਾ, ਕਿਉਂਕਿ ਜ਼ਾਹਰ ਜੀ ਗੱਲ ਹੈ ਕਿ ਜਦੋਂ ਅਸੀਂ ਪੁਰਾਣੇ ਕਾਗਜ਼ਾਤ ਫੋਲਦੇ ਹਾਂ ਤਾਂ ਲਗਭਗ ਜੇ 2008 ਤੋਂ ਲੈ ਕੇ ਹੁਣ ਤੱਕ ਦਾ ਸਮਾਂ ਲੱਗਿਆ ਜਾਂਦਾ, ਤਾਂ ਉਸ ਦੇ ਵਿੱਚ ਕਈ ਹਜ਼ਾਰਾਂ ਲੱਖਾਂ ਸਰੂਪ ਜਿਹੜੇ ਨੇ ਉਹ ਦਿੱਤੇ ਗਏ ਹੋਣਗੇ।
ਬਹੁਤ ਲੰਬਾ ਚੌੜਾ ਰਿਕਾਰਡ
ਉਹ ਉਹਨਾਂ ਦੀ ਭੇਟਾ ਜਾਂ ਉਹ ਕਿਹੜੇ ਕਿਹੜੇ ਕਿਹਨਾਂ ਨੂੰ ਦਿੱਤੇ ਹੋਣਗੇ, ਉਹ ਸਾਰੀ ਲਿਖਤੀ ਰੂਪ ਦੇ ਵਿੱਚ ਜੇ ਅਸੀਂ ਡਾਟਾ ਦੇਖੀਏ ਤਾਂ ਉਹ ਲਗਭਗ ਕਈ ਹਜ਼ਾਰਾਂ ਪੇਜਾਂ ਦਾ ਉਹ ਡਾਟਾ ਹੋ ਜਾਵੇਗਾ, ਜਿਸ ਤੋਂ ਬਾਅਦ ਅੱਜ ਕਈ ਜਿਹੜੇ 20 ਪੁਆਇੰਟ ਦੱਸੇ ਗਏ ਸੀ 2 ਪੇਜਾਂ ਦੇ ਉੱਪਰ ਲਿਖ ਕੇ ਉਹਦਾ ਡਾਟਾ ਜਿਹੜਾ ਮੁਹੱਈਆ ਕਰਵਾ ਦਿੱਤਾ ਗਿਆ SGPC ਵੱਲੋਂ। ਔਰ SIT ਹੁਣ ਅੱਗੇ ਆਉਣ ਦੀ ਸੰਭਾਵਨਾ ਜਿਹੜੀ ਕਿਸ ਤਰੀਕੇ ਦੇ ਨਾਲ ਰੱਖਦੀ, ਕਿਉਂਕਿ ਜੋ ਰਿਕੁਆਇਰਮੈਂਟ ਜਿਹੜੀ ਦਊਗੀ ਫਿਰ SGPC ਦੇ ਪ੍ਰਧਾਨ HarjinderSinghDhami ਹੋਰਾਂ ਦਾ ਵੀ ਸਿੱਧੇ ਤੌਰ ਦੇ ਉੱਪਰ ਸੀਗਾ ਕਿ ਜੋ ਰਿਕਾਰਡ ਚਾਹੀਦਾ ਉਹ ਦੱਸਣਗੇ, ਅਸੀਂ ਦੁਬਾਰਾ ਮੁਹੱਈਆ ਕਰਾ ਦਿਆਂਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਆਦੇਸ਼ ਹੈ ਅਸੀਂ ਉਸ ਦੀ ਇਨ ਬਿਨ ਪਾਲਣਾ ਕਰ ਰਹੇ ਹਾਂ। ਔਰ ਇਥੋਂ ਤੱਕ ਕਿ ਜੋ ਗੱਲਬਾਤ ਜੇ ਕਿਸੇ ਤਰੀਕੇ ਦੀ ਸਟੇਟਮੈਂਟ ਦਾ ਜ਼ਿਕਰ ਕਰ ਲਈਏ ਤਾਂ ਉਹ ਵੀ ਖਾਸ ਕਰਕੇ ਐਚਐਸ ਧਾਮੀ ਹੋਰਾਂ ਵੱਲੋਂ ਇਹ ਕਹਿ ਦਿੱਤਾ ਗਿਆ ਸੀਗਾ ਕਿ ਅਸੀਂ ਕੋਈ ਵੀ ਬਿਆਨਬਾਜ਼ੀ ਜਿਹੜੀ ਆ ਉਹ ਇਸ ਦੇ ਉੱਪਰ ਨਹੀਂ ਕਰਾਂਗੇ। ਜੋ ਕੋਈ ਅੰਦਰ ਮੀਟਿੰਗ ਦੇ ਵਿੱਚ ਗੱਲਬਾਤ ਹੋਈ, ਕਿਉਂਕਿ ਲਗਭਗ 3 ਘੰਟੇ ਬੈਠਕ ਚੱਲੀ ਹੈ, ਤਾਂ ਵਰਬਲੀ ਵੀ ਉਸ ਦੇ ਵਿੱਚ ਕਈ ਕੁਐਸਚਨਾਈਜ਼ ਜਿਹੜੇ ਨੇ ਉਹ ਕੀਤੇ ਗਏ ਹੋਣਗੇ, ਕਈ ਸਵਾਲ ਜਵਾਬ ਹੋਏ ਹੋਣਗੇ, ਪਰ ਉਸ ਬਾਬਤ ਕੇਵਲ ਇੱਕ ਆਦੇਸ਼ ਜੋ ਦਿੱਤਾ ਗਿਆ ਸੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਸ ਮੁਤਾਬਕ ਸਿੱਧਾ ਸਿਰਫ ਇੰਨੀ ਗੱਲ ਕਹੀ ਗਈ ਹੈ ਕਿ ਜੋ ਰਿਕਾਰਡ ਪਹਿਲਾਂ ਮੰਗਿਆ ਸੀ ਉਹ ਦੇ ਦਿੱਤਾ ਗਿਆ, ਜੇਕਰ ਕੋਈ ਹੋਰ ਰਿਕਾਰਡ ਮੰਗਣਾ ਹੋਊਗਾ ਜਾਂ ਕੋਈ ਚਾਹੀਦਾ ਹੋਊਗਾ, ਦੁਬਾਰਾ ਮੁਹੱਈਆ ਕਰਾ ਦਿੱਤਾ ਜਾਊਗਾ। ਜੀ ਹਰਪ੍ਰੀਤ।
ਜੀ ਬਿਲਕੁਲ ਠੀਕ ਹੈ। ਚੱਬਰ ਸਾਹਿਬ, ਬਹੁਤ ਬਹੁਤ ਧੰਨਵਾਦ। ਮਨਜੋਤ, ਤੁਹਾਡਾ ਵੀ ਬਹੁਤ ਧੰਨਵਾਦ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਕਿ ਅਸੀਂ ਬਿਲਕੁਲ ਸਾਫ਼ ਹਾਂ, ਇਸ ਕਰਕੇ ਅਸੀਂ ਸਾਰੇ ਹੁਕਮਾਂ ਦੀ ਤਾਮੀਲ ਕਰਾਂਗੇ। ਜੋ ਜੋ ਰਿਕਾਰਡ ਚਾਹੀਦਾ SIT ਨੂੰ, ਅਸੀਂ ਸਾਰੇ ਰਿਕਾਰਡ ਦਵਾਂਗੇ, ਦੇ ਵੀ ਰਹੇ ਹਾਂ। ਜਾਂਚ ਹੈ ਜਿਹੜੀ ਉਹ ਮੁਕੰਮਲ ਹੋਣੀ ਚਾਹੀਦੀ ਹੈ ਤੇ ਪਤਾ ਲੱਗਣਾ ਚਾਹੀਦਾ ਕੌਣ ਕਿੱਥੇ ਦੋਸ਼ੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।